ਕਾਂਗਰਸ ਵਾਲੇ ਨੂੰ ਆਪਸ 'ਚ ਲੜੀ ਜਾਂਦੇ ਨੇ। ਇੱਕ ਟਿਕਟ ਮਿਲਦੀ ਹੈ, 15 ਦਿਨ ਤਾਂ ਮਨਾਉਣ ਨੂੰ ਲੱਗਦੇ ਆ ਉਹਨਾਂ ਨੂੰ ਵੀ ਯਾਰ ਆ ਜਾਓ ਮੇਰੇ ਨਾਲ ਚੱਲ ਪੋ। ਫਿਰ ਅੱਛਾ ਤੁਸੀਂ ਦੇਖਿਓ, ਆਮ ਆਦਮੀ ਪਾਰਟੀ ਹਮੇਸ਼ਾ ਦਿਨੇ 'ਚ ਕਰਦੀ ਹੈ ਸੂਚੀ ਜਾਰੀ। ਆਪਾਂ 13 ਦੇ 13 ਕਰ ਰੱਖੇ ਨੇ ਵੀ ਪਹਿਲਾਂ 8 ਦੀ ਕੀਤੀ, ਦਿਨੇ ਜਾਰੀ ਕੀਤੀ ਸੂਚੀ, ਟੀਵੀ ਤੇ ਵੀ ਆਉਂਦਾ, ਤੁਸੀਂ ਵੀ ਦੇਖ ਲੈਂਦੇ ਹੋ। ਕਾਂਗਰਸ ਦੀ ਸੂਚੀ ਨਾ ਤੁਸੀਂ ਦੇਖੋ ਰਾਤ ਦੇ 11:30 ਵਜੇ ਜਾਰੀ ਕਰਦੇ ਆ ਵੀ ਚਲ ਇੱਕ ਰਾਤ ਤਾਂ ਲੰਘ ਜੇ ਬਿਨਾਂ ਲੜੇ, ਵੀ ਚਲ ਇੱਕ ਸਵੇਰ ਨੂੰ ਦੇਖਾਂਗੇ, ਚੱਲ ਰਾਤ ਨੂੰ ਤਾਂ ਨਹੀਂ ਲੜਨਗੇ। ਆਹ ਹਾਲਤ ਉਹਨਾਂ ਦੀ ਹੈ। ਹਾਲਤ ਕੀ ਪਈ ਹੋਈ ਪਈ ਹੈ ਦੋਨਾਂ ਪਾਰਟੀਆਂ ਦੀ, ਹਜੇ ਤੱਕ ਉਮੀਦਵਾਰ ਨਹੀਂ ਡਿਕਲੇਅਰ ਕੀਤੇ, ਕਾਰਨ ਕੋਈ ਤਿਆਰ ਹੀ ਨਹੀਂ ਹੈਗਾ। ਮੇਰਾ ਦੋਸਤ ਇੱਕ ਲੁਧਿਆਣੇ ਕੋਲੇ ਪਿੰਡ ਆ, ਉਹ ਕਹਿੰਦਾ ਸਾਡੇ ਪਿੰਡ ਦਾ ਇੱਕ ਜਥੇਦਾਰ ਹੈ, ਕਹਿੰਦਾ ਅਕਾਲੀ ਦਲ ਚ ਹੈ, ਦੇਖ ਲੈ ਟਿਕਟ ਕਰਕੇ ਹਰ ਰੋਜ਼ ਤੜਕੀ 5 ਵਜੇ ਗੁਰਦੁਆਰਾ ਸਾਹਿਬ ਜਾ ਕੇ ਅਰਦਾਸ ਕਰਾਉਂਦਾ। ਮੈਂ ਕਿਹਾ ਵੀ ਟਿਕਟ ਲੈਣ ਵਾਸਤੇ? ਕਹਿੰਦਾ ਨਾ, ਇਸ ਕਰਕੇ ਅਰਦਾਸ ਕਰਾਉਂਦਾ ਵੀ ਕਿਤੇ ਮੈਨੂੰ ਟਿਕਟ ਨਾ ਮਿਲ ਜੇ ਅਕਾਲੀ ਦਲ ਦੀ, ਕਿ ਮੈਂ ਕਿਹੜੇ ਕਿਹੜੇ ਮੂੰਹ ਨਾਲ ਜਾਊਂਗਾ ਫਿਰ ਲੋਕਾਂ ਕੋਲੇ। ਕਾਂਗਰਸ ਵਾਲਿਆਂ ਦਾ ਇਹ ਹਾਲ ਹੈ, ਕਾਂਗਰਸ ਦੇ ਲੀਡਰਾਂ ਨੇ ਆਪਦੇ ਘਰਾਂ ਦੇ ਦਰਵਾਜ਼ੇ ਬੰਦ ਕਰ ਰੱਖੇ ਨੇ, ਜਿਹੜੀ ਥੱਲੇ ਬਿਲਡ ਜੀ ਹੁੰਦੀ ਹੈ ਉੱਥੇ ਵੀ ਕੱਪੜਾ ਲਾ ਰੱਖਿਆ ਕਿਤੇ ਕਾਂਗਰਸ ਵਾਲੇ ਥੱਲੋਂ ਦੀ ਨਾ ਟਿਕਟ ਸਿੱਟ ਜਾਣ ਸਾਡੇ ਘਰੇ। ਕਾਂਗਰਸ ਦਾ ਵੀ ਇਹ ਹਾਲ ਹੋਇਆ ਪਿਆ। ਇਹ ਕਿਹਨੇ ਕੀਤਾ? ਮੈਂ ਕੀਤਾ? ਕਰਤੂਤਾਂ ਨੇ ਕੀਤਾ, ਇਹਨਾਂ ਦੀਆਂ ਕਰਤੂਤਾਂ ਨੇ, ਇਹ ਇਹਨਾਂ ਦੀਆਂ ਕਰਤੂਤਾਂ ਨੇ ਕੀਤਾ। ਸੋ ਦੇਸ਼ ਦੇ ਵਿੱਚ ਅੱਜ ਲੋੜ ਹੈ, ਪੰਜਾਬ ਨੂੰ ਲੀਡ ਕਰਨ ਦੀ ਲੋੜ ਪੈ ਗਈ। ਪੰਜਾਬ ਨੇ ਹਮੇਸ਼ਾ ਲੀਡ ਕੀਤਾ, ਹੁਣ ਵੀ ਪੰਜਾਬ ਲੀਡ ਕਰੂਗਾ। ਅੱਜ ਦੇਸ਼ ਦੇ ਵਿੱਚ ਲੋੜ ਪੈ ਗਈ ਪੰਜਾਬ ਦੇ ਲੋਕਾਂ ਦੇ ਫਤਵੇ ਦੀ। ਜੋ ਪੰਜਾਬ ਦੇ ਲੋਕ ਫਤਵਾ ਦੇਣਗੇ ਦੇਸ਼ ਉਧਰ ਨੂੰ ਜਾਊਗਾ। ਪਹਿਲਾਂ ਆਜ਼ਾਦੀ ਵੇਲੇ ਵੀ ਐਂ ਹੋਇਆ, ਪਹਿਲਾਂ ਸਾਰੀਆਂ ਲਹਿਰਾਂ ਵੇਲੇ ਐਂ ਹੋਇਆ ਕਿ ਦੇਸ਼ ਨੇ ਲੀਡ ਕੀਤਾ। ਜਦੋਂ ਦੇਸ਼ ਨੂੰ ਲੀਡ ਕਰਨ ਦੀ ਲੋੜ ਪੈ ਜੇ ਉਦੋਂ ਪੰਜਾਬ ਨੇ ਲੀਡ ਕੀਤਾ। ਵੀਰੋ, ਪੱਤਰਕਾਰਾਂ ਨੇ ਮੈਨੂੰ ਪੁੱਛਿਆ, ਦਿੱਲੀ ਮੈਂ ਕਿਸੇ ਚੈਨਲ ਤੇ ਸੀ, ਟੀਵੀ ਚੈਨਲ ਤੇ, ਕਹਿੰਦੇ इन भ्रष्टाचारियों की वजह से कितना नुकसान हो गया होगा देश का, इन भ्रष्टाचारियों की वजह से 70 साल 75 साल में कितना नुकसान हो गया होगा देश का। ਮੈਂ ਕਿਹਾ ਜੀ ਤਾਂ ਉਹ ਗੱਲ ਹੋ ਗਈ, ਸਾਡੇ ਪਿੰਡ ਕਸਤੂਰੀ ਲਾਲ ਲਾਲਾ ਜੀ ਦੀ ਦੁਕਾਨ ਹੈ, ਉਹਦੀ ਦੁਕਾਨ 'ਚ ਜਨਵਰੀ ਦਾ ਮਹੀਨਾ ਸੀ, ਚੋਰੀ ਹੋ ਗਈ। ਕੋਈ ਆਇਆ ਰਾਤ ਨੂੰ ਕੰਧ ਪਾੜ ਕੇ ਗੱਲਾ ਗੁੱਲਾ ਚੱਕ ਕੇ ਲੈ ਗਿਆ। ਸਵੇਰ ਨੂੰ ਆਏ, ਤੜਕੇ ਲਾਲਾ ਜੀ ਆਏ, ਉਹਨਾਂ ਨੇ ਪੁਲਿਸ ਨੂੰ ਰਿਪੋਰਟ ਦੇਤੀ। ਚਲੋ ਦੁਕਾਨ ਤਾਂ ਚਲਾਉਣੀ ਹੋਈ ਸੀ, ਲੋਹੜੀ ਵਾਲੇ ਦਿਨ ਸੀ, ਰਿਓੜੀਆਂ ਵਾਲੀ ਬੋਰੀਆਂ ਮੋੜ ਕੇ ਕਿਨਾਰੇ 'ਤੇ ਰੱਖਤੀ, ਨਾਲ ਗੱਚਕ ਵਾਲੀ ਵੀ ਰੱਖਤੀ, ਜਿਹੜੀਆਂ ਸਾਰੀਆਂ ਲੋਹੜੀ ਵੇਲੇ ਤਿਲਾਂ ਦੀਆਂ ਪਿੰਨੀਆਂ ਵਾਲੀ ਵੀ ਰੱਖਤੀ ਐ। ਤੇ ਪਤਾ ਲੱਗਿਆ ਪਿੰਡ 'ਚ ਵੀ ਕਸਤੂਰੀ ਦੇ ਚੋਰੀ ਹੋ ਗਈ। ਲੋਕ ਅਫਸੋਸ ਕਰਨ ਆਉਣ ਲੱਗ ਗਏ। ਜਿਹੜਾ ਆਇਆ ਕਰੇ ਰਿਉੜੀਆਂ ਵਾਲੀ ਬੋਰੀ 'ਚੋਂ ਇੱਕ ਮੁੱਠੀ ਭਰ ਕੇ ਦੋ ਕੁ ਰਿਉੜੀਆਂ ਮੂੰਹ 'ਚ ਪਾ ਕੇ ਕਹਿੰਦਾ ਕਸਤੂਰੀ ਬਹੁਤ ਮਾੜਾ ਹੋ ਗਿਆ ਯਾਰ, ਤੇ ਕਿੰਨਾ ਕੁ ਨੁਕਸਾਨ ਹੋ ਗਿਆ ਹੋਣਾ ਕਸਤੂਰੀ, ਚਲੋ ਦੱਸ ਦਿੰਦਾ ਸੀ। ਫਿਰ ਆਇਆ ਕਰੇ, ਜਿਹੜਾ ਆਇਆ ਕਰੇ ਰਿਉੜੀਆਂ 'ਚੋਂ ਭਰਿਆ ਕਰੇ ਮੁੱਠੀ ਬੋਰੀ 'ਚੋਂ, ਕਿੰਨਾ ਕੁ ਨੁਕਸਾਨ ਹੋ ਗਿਆ। 2-3 ਵਜੇ ਸਰਪੰਚ ਵੀ ਆ ਗਿਆ, ਪਹਿਲਾਂ ਬਾਹਰ ਗਿਆ ਹੋਇਆ ਸੀ। ਉਹਨੇ ਆਖਿਆ ਯਾਰ ਕਸਤੂਰੀ ਦੇ ਚੋਰੀ ਹੋ ਗਈ, ਚਲ ਮੈਂ ਅਫਸੋਸ ਹੀ ਕਰਿਆ ਮਾਂ। ਸਰਪੰਚ ਵੀ ਗਿਆ ਕਸਤੂਰੀ ਦੀ ਦੁਕਾਨ ਤੇ, ਭਰੀ ਮੁੱਠੀ ਰਿਉੜੀਆਂ ਦੀ ਦੋ ਕੁ ਮੂੰਹ ਚ ਪਾ ਕੇ ਲਾਲਾ ਜੀ ਨਾਲ ਗੱਦੀ ਤੇ ਬਹਿ ਗਿਆ। ਕਹਿੰਦਾ ਕਸਤੂਰੀ ਬਹੁਤ ਮਾੜਾ ਹੋ ਗਿਆ ਯਾਰ, ਕਿੰਨਾ ਕੁ ਨੁਕਸਾਨ ਹੋ ਗਿਆ ਹੋਣਾ? ਕਸਤੂਰੀ ਕਹਿੰਦਾ ਸਰਪੰਚ ਸਾਹਿਬ ਅੱਧਾ ਪਿੰਡ ਦਾ ਪਤਾ ਲੈ ਗਿਆ, ਅੱਧਾ ਹਜੇ ਆਊ। ਜਿਹੜਾ ਆਉਂਦਾ ਤੁਹਾਡੇ ਵਾਂਗੂ ਰਿਉੜੀਆਂ ਵਾਲੀ ਬੋਰੀ ਚੋਂ ਮੁੱਠੀ ਭਰ ਕੇ ਪੁੱਛ ਲੈਂਦਾ ਕਿੰਨਾ ਕੁ ਨੁਕਸਾਨ ਹੋ ਗਿਆ। ਕਹਿੰਦਾ ਸਰਪੰਚ ਸਾਹਿਬ ਨੁਕਸਾਨ ਤਾਂ ਹਜੇ ਚੱਲੀ ਜਾਂਦਾ ਜੀ, ਇਹ ਤਾਂ ਜਦੋਂ ਆਥਣੇ ਜੇ ਸਾਰਾ ਪਿੰਡ ਪਤਾ ਲੈ ਹਟਿਆ ਫਿਰ ਉਦੋਂ ਹਿਸਾਬ ਲਾਵਾਂਗੇ ਜੀ। ਉਹ ਮੈਂ ਕਿਹਾ ਮੈਂ ਕਿਵੇਂ ਦੱਸਾਂ ਕਿ ਭ੍ਰਿਸ਼ਟਾਚਾਰੀਆਂ ਕਰਕੇ ਮੁਲਕ ਦਾ ਕਿੰਨਾ ਨੁਕਸਾਨ ਹੋ ਗਿਆ। ਉਹ ਮੈਂ ਕਿਹਾ ਨੁਕਸਾਨ ਤਾਂ ਹਜੇ ਚੱਲੀ ਜਾਂਦਾ, ਇਹ ਤਾਂ ਜਦੋਂ ਅਰਵਿੰਦ ਕੇਜਰੀਵਾਲ ਵਰਗਾ ਕੋਈ ਇਮਾਨਦਾਰ ਬੰਦਾ ਪ੍ਰਧਾਨ ਮੰਤਰੀ ਬਣਿਆ ਦੇਸ਼ ਦੇ ਵਿੱਚ, ਆਮ ਆਦਮੀ ਪਾਰਟੀ ਦੀ ਸਰਕਾਰ ਆਈ, ਉਦੋਂ ਹਿਸਾਬ ਲਾਵਾਂਗੇ ਉਹ ਕਿੰਨਾ ਕੁ ਨੁਕਸਾਨ ਹੋ ਗਿਆ, ਕਿੰਨਾ ਕੁ ਨੁਕਸਾਨ ਕਰਤਾ ਇਹਨਾਂ ਨੇ। ਸੋ ਹਮੇਸ਼ਾ ਤੁਹਾਡੇ ਨਾਲ ਖੜਾਂਗੇ, ਤੁਹਾਡੇ ਵਰਗੇ ਆ। ਮਾਵਾਂ ਭੈਣਾਂ ਬਹੁਤ ਭਾਰੀ ਗਿਣਤੀ ਚ ਆਈਆਂ ਨੇ, ਇਹਨਾਂ ਨੂੰ ਪਤਾ ਚੁੱਲ੍ਹਾ ਕਿਵੇਂ ਚੱਲਦਾ। ਆ ਮੋਦੀ ਇਹ ਕੀ ਕਰਦੇ ਆ, ਲੋਲੀਪੌਪ ਦਿੰਦੇ ਆ, ਕਹਿੰਦੇ 100 ਰੁਪਿਆ ਸਿਲੰਡਰ ਸਸਤਾ, ਕਮਾਲ ਕਰਤੀ ਕਹਿੰਦੇ ਮੋਦੀ ਨੇ। ਉਹ ਭਾਈ 1000 ਰੁਪਿਆ ਮਹਿੰਗਾ ਕਿਹਨੇ ਕੀਤਾ ਸੀ ਪਹਿਲਾਂ, ਇਹ ਤਾਂ ਸੋਚੋ। 1000 ਰੁਪਿਆ ਮਹਿੰਗਾ ਕਰਕੇ 100 ਰੁਪਿਆ ਸਸਤਾ ਕਰਤਾ, ਆਪਾਂ ਨੂੰ 900 ਦਾ ਨੁਕਸਾਨ ਹੋਇਆ ਜਾਂ 100 ਦਾ ਫਾਇਦਾ ਹੋਇਆ? ਉਹ ਕਿਸੇ ਕੁੜੀ ਦਾ ਵਿਆਹ ਸੀ ਕਿਸੇ ਘਰ 'ਚ, ਜ਼ਿਮੀਂਦਾਰ ਵੱਡੇ ਸੀ, ਵਧੀਆ ਜ਼ਮੀਨ ਸੀ, ਲਾਡਲੀ ਕੁੜੀ ਸੀ, ਕਹਿੰਦੇ ਵਿਆਹ ਪੂਰਾ ਗੱਜ ਵੱਜ ਕੇ ਕਰਨਾ। ਉਹਨਾਂ ਨੇ ਨਾ ਅੱਜ ਸੁਣ ਲਿਓ ਆਹ ਗੱਲ ਕਿ ਕਿਵੇਂ ਲੋਲੀਪੌਪ ਦਿੰਦੇ ਆਪਾਂ ਨੂੰ ਤੇ ਬਾਅਦ ਚ ਆਪਾਂ ਕਿਵੇਂ ਉਹਨਾਂ ਗੱਲਾਂ 'ਚ ਆ ਜਾਂਦੇ ਆ। ਉਹ ਕੁੜੀ ਦੇ ਵਿਆਹ ਵਾਸਤੇ ਤਿਆਰੀ ਕਰ ਲਈ, ਵੱਡੇ ਵੱਡੇ ਸੋਫੇ ਮਹਿੰਗੇ, ਟੀਵੀ ਮਹਿੰਗੇ, ਸੋਨੇ ਦੇ ਚਾਂਦੀ ਦੇ ਗਹਿਣੇ ਬਣਾ ਲਏ, ਆਹ ਪੂਰਾ ਪਲੰਗ ਅਲਮਾਰੀਆਂ ਤਿਆਰ ਕਰ ਲੀਆਂ। ਕੱਲ ਨੂੰ ਬਰਾਤ ਆਉਣੀ ਸੀ, ਅੱਜ ਡਾਕੂਆਂ ਨੂੰ ਪਤਾ ਲੱਗ ਗਿਆ ਵੀ ਇਸ ਘਰ 'ਚ ਮਾਲ ਪਿਆ। ਡਾਕੂ ਟਰੱਕ ਲੈ ਕੇ ਆ ਗਏ, ਟਰੱਕ ਬੈਕ ਲਾ ਕੇ ਕੁੜੀ ਦਾ ਪਰਿਵਾਰ ਸਾਰਾ ਇੱਕ ਕਮਰੇ 'ਚ ਬੰਦ ਕਰਕੇ ਬਾਹਰੋਂ ਕੁੰਡੀ ਲਾਤੀ, ਸਾਰਾ ਸਮਾਨ ਲੱਦ ਲਿਆ ਜਿਹੜਾ ਦਾਜ ਵਾਲਾ ਸੀ ਕੁੜੀ ਵਾਲਾ, ਸਾਰਾ ਸਮਾਨ ਲੱਦ ਕੇ ਡਾਲਾ ਲਾ ਕੇ ਜਦੋਂ ਤੁਰਨ ਲੱਗੇ, ਡਾਕੂਆਂ ਦਾ ਸਰਦਾਰ ਕਹਿੰਦਾ ਨਹੀਂ ਹਜੇ ਨਹੀਂ ਤੁਰਨਾ। ਕੁੜੀ ਵਾਲਾ ਪਰਿਵਾਰ ਕਹਿੰਦਾ ਕਿਹੜੇ ਕਮਰੇ 'ਚ ਬੰਦ ਹੈ? ਉਹ ਕਹਿੰਦੀ ਇਹ 'ਚ ਬੰਦ ਹੈ। ਖੋਲੋ, ਖੋਲਿਆ, ਡਾਕੂ ਅੰਦਰ ਚਲਿਆ ਗਿਆ, ਡਰੇ ਬੈਠੇ ਸਾਰੇ ਵਿਚਾਰੇ। ਡਾਕੂ ਕਹਿੰਦਾ ਕਿਸ ਲੜਕੀ ਕੀ ਸ਼ਾਦੀ ਹੈ? ਉਹ ਕਹਿੰਦੀ ਜੀ, ਕੁੜੀ ਡਰ ਡਰ ਕੇ ਜੀ ਖੜੀ ਹੋਈ, ਮੇਰੀ ਸ਼ਾਦੀ ਹੈ ਜੀ। ਡਾਕੂ ਨੇ, ਉਹਨਾਂ ਦੇ ਸਰਦਾਰ ਨੇ ਕੱਢ ਪਾਇਆ ਜੇਬ 'ਚ ਹੱਥ, 100 ਰੁਪਈਆ ਸ਼ਗਨ ਦੇਤਾ। ਕਹਿੰਦਾ ਭਾਈ ਆਹ ਲੈ ਸ਼ਗਨ, ਤੇਰੀ ਜ਼ਿੰਦਗੀ 'ਚ ਭਾਈ ਸਾਰੀ ਦੁਨੀਆ ਦੀਆਂ ਖੁਸ਼ੀਆਂ ਤੇਰੀ ਪਰਮਾਤਮਾ ਤੇਰੀ ਝੋਲੀ ਪਾਵੇ, ਜਿਉਂਦੇ ਵਸਦੇ ਰਹੋ ਭਾਈ, ਆ ਮੇਰੇ ਵੱਲੋਂ ਸ਼ਗਨ ਹੈ। ਲੁੱਟ ਕੇ ਲੈ ਗਏ ਸਾਰਾ ਕੁਝ। ਅਗਲੇ ਦਿਨ ਪੁਲਿਸ ਆਈ, ਉਹ ਕੁੜੀਆਂ ਦੇ ਪਰਿਵਾਰ ਚੋਂ ਕੋਈ ਵੀ ਬੰਦਾ ਪੁਲਿਸ ਕੋਲੇ FIR ਲਿਖਾਉਣ ਨੂੰ ਤਿਆਰ ਨਹੀਂ ਸੀ। ਕਹਿੰਦੇ ਲੁੱਟ ਕੇ ਭਾਵੇਂ ਲੈ ਗਏ, ਬੰਦੇ ਬਹੁਤ ਵਧੀਆ ਸੀ ਵੀ 100 ਰੁਪਏ ਸ਼ਗਨ ਦੇ ਗਏ। ਲੈ ਦੱਸੋ ਯਾਰ, ਐਂ ਆਪਾਂ ਸੋਚ ਲੈਂਦੇ ਆ ਵੀ 4.75 ਸਾਲ ਤਾਂ ਲੁੱਟੀ ਗਿਆ ਮੋਦੀ, ਜੋ ਮਰਜ਼ੀ ਲੁੱਟੀ ਗਿਆ, ਪਰ 100 ਰੁਪਿਆ ਨੇ ਸਿਲੰਡਰ ਸਸਤਾ ਕਰਤਾ, ਵੀ ਕਮਾਲ ਆ ਬੰਦੇ ਦਾ। ਉਹ ਇਹਨਾਂ ਗੱਲਾਂ 'ਚ ਨਾ ਆਇਓ, ਕਿਰਪਾ ਕਰਕੇ ਇਹਨਾਂ ਗੱਲਾਂ 'ਚ ਨਾ ਆਇਓ। ਬਿਜਲੀ ਦੇ ਬਿੱਲ ਮਾਫ ਹੋਣਗੇ, ਹਰ ਮਹੀਨੇ 5000 ਮਿਲਿਆ ਕਰੂਗਾ। ਉਹ ਸਰਕਾਰੀ ਹਸਪਤਾਲਾਂ ਦੇ ਵਿੱਚ ਪੈਸਾ ਨਹੀਂ ਲੱਗਣਾ, ਸਾਰੇ ਟੈਸਟ ਫ੍ਰੀ ਹੋਣਗੇ, ਲੱਖ ਰੁਪਈਆ 1.5 ਲੱਖ ਰੁਪਈਆ ਤਾਂ ਸਾਲ ਦਾ ਬਿਮਾਰੀ ਦਾ ਹੀ ਬਚਿਆ ਕਰੂਗਾ ਤੁਹਾਨੂੰ। ਆਹ ਹਿਸਾਬ ਲਾਇਆ ਕਰੋ। ਇਹ ਜੇ ਪੜ੍ਹਾਈ ਤੁਹਾਡੇ ਬੱਚਿਆਂ ਨੂੰ ਸਰਕਾਰੀ 'ਚ ਵੀ ਪ੍ਰਾਈਵੇਟ ਤੋਂ ਵਧੀਆ ਮਿਲੂਗੀ, ਉਹ ਫੀਸ ਬਚੂਗੀ ਤੁਹਾਡੀ। ਆਹ ਸਾਡੀ ਇੱਛਾ ਹੈ, ਆਹ ਮੇਰੀ ਇੱਛਾ ਹੈ। ਬਸ ਆ ਹੁਣ ਖਜ਼ਾਨੇ 'ਚ ਫੇਰ ਆਇਆ ਪੈਸਾ, ਲੋਕਾਂ ਦੇ ਟੈਕਸਾਂ ਦਾ ਪੈਸਾ ਹੈ। ਅਸੀਂ ਲੀਕੇਜ ਬੰਦ ਕਰਤੀ, ਭ੍ਰਿਸ਼ਟਾਚਾਰੀ ਜਿਹੜੇ ਸੀ ਉਹਨਾਂ ਨੂੰ ਫੜ ਫੜ ਕੇ ਅੰਦਰ ਦੇਤਾ, ਪੈਸਾ ਖਜ਼ਾਨੇ 'ਚ ਆਉਣ ਲੱਗ ਗਿਆ। ਗਰੰਟੀਆਂ ਪੂਰੀਆਂ ਕਰਨ ਲੱਗ ਗਏ, ਇੱਕੋ ਹੀ ਗਰੰਟੀ ਰਹਿ ਗਈ, ਦਿੱਲੀ 'ਚ ਤਾਂ ਪੂਰੀ ਕਰਤੀ ਮਾਂ ਦੇ ਸ਼ੇਰ ਨੇ, ਅਰਵਿੰਦ ਕੇਜਰੀਵਾਲ ਨੇ, ਔਰ ਵਿਧਾਨ ਸਭਾ 'ਚ ਇਹ ਵੀ ਕਹਿਤਾ ਕਿ ਦਿੱਲੀ 'ਚ ਪੂਰੀ ਕਰਨ ਲੱਗਿਆ, ਬਸ ਇਹ ਤੋਂ ਅਗਲੀ ਵਾਰੀ ਪੰਜਾਬ ਦੀ ਹੈ। ਸਾਡੀਆਂ ਮਾਵਾਂ ਭੈਣਾਂ ਨੂੰ ਹਜ਼ਾਰ ਹਜ਼ਾਰ ਰੁਪਏ ਮਹੀਨੇ ਦਾ ਸਨਮਾਨ ਅਗਲੀ ਵਾਰੀ ਉਸ ਚੀਜ਼ ਦੀ ਹੈ। ਬਸ ਸਾਰਾ ਹਿਸਾਬ ਲਾਈ ਬੈਠਾ, ਮੇਰੀਆਂ ਉਂਗਲਾਂ ਤੇ ਪਿਆ, ਸਾਰਾ ਉਂਗਲਾਂ ਤੇ ਪਿਆ, ਘਾਟਾ ਵੀ ਨਹੀਂ ਪੈਣ ਦਿੰਦਾ। ਵਧੀਆ ਲਾਣੇਦਾਰ ਜਿਹੜਾ ਹੁੰਦਾ ਉਹ ਐਂ ਚਲਾਉਂਦਾ ਹੁੰਦਾ ਘਰ ਨੂੰ, ਘਾਟਾ ਵੀ ਨਹੀਂ ਪੈਣ ਦਿੰਦਾ, ਪਰਿਵਾਰ ਦੇ ਕਿਸੇ ਮੈਂਬਰ ਦਾ ਕੋਈ ਸ਼ੌਂਕ ਵੀ ਨਹੀਂ ਰਹਿਣ ਦਿੰਦਾ। ਸੋ ਆਹ ਪੂਰਾ ਕਰਾਂਗੇ, ਤੁਹਾਡੇ ਨਾਲ ਆ, ਤੁਹਾਡੇ ਵਰਗੇ ਆ। ਔਰ ਮੈਂ ਸਾਰੀ ਟੀਮ ਦਾ ਧੰਨਵਾਦ ਹਾਂ ਕਿ ਇੰਨਾ ਵਧੀਆ ਤੁਸੀਂ ਇਸ ਪੱਧਰ ਤੇ ਇਕੱਠ ਕੀਤਾ। ਨਹੀਂ ਫਰੀਦਕੋਟ ਤੋਂ ਬਾਕੀ ਉਮੀਦਵਾਰਾਂ ਦੀਆਂ ਖਬਰਾਂ ਤਾਂ ਹੋਰ ਹੀ ਤਰ੍ਹਾਂ ਦੀਆਂ ਆਉਂਦੀਆਂ ਨੇ, ਤੁਸੀਂ ਦੇਖਦੇ ਹੋਵੋਗੇ, ਸਾਡਾ ਹੀ ਭਰਾ ਹੈ, ਉਹ ਵੀ ਕਲਾਕਾਰ ਹੈ, ਪਰ ਉਹਦਾ ਤਾਂ ਕੋਈ ਕਸੂਰ ਨਹੀਂ, ਪਾਰਟੀ ਦੀਆਂ ਕਰਤੂਤਾਂ ਮਾੜੀਆਂ ਨੇ, ਹੁਣ ਕੀ ਕਰੇ ਵਿਚਾਰਾ ਉਹ। ਖਿੱਲਾਂ ਖਾਣ ਨੂੰ ਬਾਂਦਰੀ, ਡੰਡੇ ਖਾਣ ਨੂੰ ਰਿੱਛ, ਉਹ ਗੱਲ ਹੋ ਗਈ। ਉਹ ਤਾਂ ਆਪਦੀਆਂ ਮੌਜਾਂ ਕਰੀ ਜਾਂਦੇ ਆ ਪਾਰਟੀ ਵਾਲੇ, ਤਾਂ ਫਸਾਤਾ ਉਹਨੂੰ, ਪਰ ਕੋਈ ਗੱਲ ਨਹੀਂ, ਅਸੀਂ ਤਾਂ ਤੁਹਾਡੇ ਨਾਲ ਖੜਾਂਗੇ। ਮੈਂ ਤਾਂ ਕਿਸਾਨਾਂ ਦੇ ਮੁੱਦਿਆਂ ਤੇ ਵੀ ਰਾਤ ਦੇ 2-2 ਵਜੇ ਤੱਕ ਬਹਿੰਦਾ ਰਿਹਾ ਕਿ ਜੇ ਨਿਬੜ ਜੇ। ਮੈਂ ਇਹਨਾਂ ਨੂੰ ਵੀ ਕਹਿਣਾ, ਸੈਂਟਰ ਨੂੰ ਹਰ ਰੋਜ਼ 130 ਲੱਖ ਮੀਟ੍ਰਿਕ ਟਨ ਕਣਕ ਦੇਊਂਗਾ ਹੁਣ ਇਸ ਮਹੀਨੇ, 130 ਲੱਖ ਮੀਟ੍ਰਿਕ ਟਨ ਦੇਸ਼ ਵਾਸਤੇ, 220 ਲੱਖ ਮੀਟ੍ਰਿਕ ਟਨ ਚੌਲ ਦੇਵਾਂਗੇ ਅਕਤੂਬਰ 'ਚ। ਤੇ ਮੈਂ ਕਿਹਾ ਜਦੋਂ ਚੌਲ ਤੇ ਕਣਕ ਲੈ ਕੇ ਜਾਣੀ ਹੁੰਦੀ ਉਹ ਤਾਂ ਸਿੱਧੇ ਲੈ ਜਾਂਦੇ ਹੋ, ਤੇ ਜਦੋਂ ਉਹ ਕਹਿੰਦੇ ਨੇ ਚੌਲ ਤੇ ਕਣਕ ਉਗਾਉਣ ਵਾਲੇ ਵੀ ਭਾਅ ਦੀ ਥੋੜੀ ਜਿਹੀ ਗੱਲ ਕਰ ਲਈ, ਥੋੜਾ ਜਿਹਾ ਵਧਾ ਦੋਗੇ, ਉਦੋਂ ਤੁਸੀਂ ਬਾਰਡਰ ਲਾ ਦਿੰਦੇ ਹੋ ਹਰਿਆਣੇ ਤੇ, ਤਾਰਾਂ ਲਾ ਦਿੰਦੇ ਹੋ, ਗੋਲੀਆਂ ਚਲਾਉਂਦੇ ਹੋ ਸਿੱਧੀਆਂ, ਉਦੋਂ ਤੁਸੀਂ ਅੱਥਰੂ ਗੈਸ ਦੇ ਗੋਲੇ ਛੱਡਦੇ ਹੋ। ਕੀ ਗੱਲ, ਗੱਲ ਕਿਉਂ ਨਹੀਂ ਕਰ ਸਕਦੇ ਉਹਨਾਂ ਨਾਲ? ਦਿੱਲੀ ਆਉਣਗੇ ਉਹ, ਹੁਣ ਮੈਂ ਲਾਹੌਰ ਭੇਜਾਂ ਉਹਨਾਂ ਨੂੰ, ਕਹਿੰਦੇ ਭਗਵੰਤ ਮਾਨ ਭੜਕਾਉਂਦਾ। ਮੈਂ ਕਿਉਂ ਭੜਕਾਉਂਗਾ ਬਈ ਕਿਸੇ ਨੂੰ? ਮੇਰਾ ਤਾਂ ਅੰਨਦਾਤਾ ਖੁਸ਼ ਰਵੇ, ਮੇਰਾ ਮੁਲਾਜ਼ਮ ਖੁਸ਼ ਰਵੇ, ਦੁਕਾਨਦਾਰ ਖੁਸ਼ ਰਵੇ, ਵਪਾਰੀ ਖੁਸ਼ ਰਵੇ, ਮੈਂ ਕੀ ਲੈਣਾ ਭੜਕਾ ਕੇ ਕਿਸੇ ਨੂੰ? ਅਸੀਂ ਭੜਕਾਉਣ ਵਾਲੀ ਰਾਜਨੀਤੀ ਨਹੀਂ ਕਰਦੇ। ਉਹ ਜੇ ਕਿਸਾਨਾਂ ਦੀ ਜੇਬ 'ਚ ਪੈਸਾ ਹੋਊਗਾ ਤਾਂ ਬਾਘੇ ਪੁਰਾਣੇ ਵਰਗੇ ਬਾਜ਼ਾਰਾਂ 'ਚ ਰੌਣਕ ਆਊਗੀ, ਨਹੀਂ ਬਾਜ਼ਾਰ ਸੁੰਨੇ ਹੋ ਜਾਂਦੇ ਨੇ। ਇੱਥੇ ਬਾਜ਼ਾਰਾਂ 'ਚ ਰੌਣਕ ਆਊਗੀ ਤਾਂ ਗਾਹਾਂ ਵਾਲਾ ਵਪਾਰ ਵਧੂਗਾ। ਇਹ ਸਾਈਕਲ ਹੈ, ਇਹ ਸਰਕਲ ਹੈ, ਇਹ ਚਲਾਉਣਾ ਹੈ।
ਮੈਂ ਵੀ ਮੈਥ ਮਾਸਟਰ ਦਾ ਮੁੰਡਾ, ਸਾਇੰਸ ਵੀ ਪੜ੍ਹਾਉਂਦੇ ਸੀ ਮੇਰੇ ਪਿਤਾ ਜੀ, ਸੋ ਮੈਨੂੰ ਸਾਰਾ ਪਤਾ ਹੈ, ਹਿਸਾਬ ਕਿਤਾਬ ਸਾਰੇ ਲਾਏ ਪਏ ਨੇ। ਮੈਂ ਆਪ ਖਾਣਾ ਨਹੀਂ, ਪਰ ਜਿਹੜਾ ਕਿਸੇ ਨੇ ਖਾਧਾ ਹੋਇਆ ਪੈਸਾ, ਭਾਵੇਂ 10 ਸਾਲ ਪਹਿਲਾਂ ਖਾਧਾ, ਭਾਵੇਂ ਪਹਾੜਾਂ 'ਚ ਪਿਆ ਉਹ, ਭਾਵੇਂ ਸਮੁੰਦਰ 'ਚ ਪਿਆ, ਉਹ ਕੱਢ ਕੇ ਲਿਆ ਕੇ ਤੁਹਾਡੇ ਹੱਕ 'ਚ ਕਿਸੇ ਨਾ ਕਿਸੇ ਰੂਪ ਦੇ ਵਿੱਚ ਤੁਹਾਨੂੰ ਵਾਪਸ ਦੇਣਾ, ਕਿਸੇ ਨਾ ਕਿਸੇ ਰੂਪ ਤੁਹਾਨੂੰ ਵਾਪਸ ਦੇਣਾ। ਆਹ ਗੱਲ ਕਰਨ ਵਾਸਤੇ ਆਇਆ ਮੈਂ। ਹੁਣ ਇਸ ਤੋਂ ਬਾਅਦ ਸੰਗਰੂਰ ਜਾਊਂਗਾ, ਰੋਡ ਸ਼ੋਅ ਕਰੂੰਗਾ, ਤੁਹਾਡੇ ਕੋਲੇ ਵੀ ਆਊਂਗਾ। लोगों को अक्सर कहते सुना है, लोगों को अक्सर कहते सुना है, जिंदा रहे तो फिर मिलेंगे। ਹਰੇਕ ਬੰਦਾ ਕਹਿੰਦਾ ਨਾ, ਚੰਗਾ ਬਾਈ, ਜਿਉਂਦੇ ਰਹੇ ਤਾਂ ਫਿਰ ਮਿਲਾਂਗੇ। लोगों को अक्सर कहते सुना है, जिंदा रहे तो फिर मिलेंगे, लेकिन इस दिल ने कहा है, मिलते रहे तो जिंदा रहेंगे। ਤੋ ਬਾਘੇ ਪੁਰਾਣੇ ਵਾਲੇ ਹੋ, ਫਰੀਦਕੋਟ ਵਾਲੇ ਹੋ, ਤੁਹਾਡੇ ਨਾਲ ਤਾਂ ਦਿਲੋਂ ਪਿਆਰ ਹੈ, ਕਿਸੇ ਹੋਰ ਪੱਧਰ ਦਾ ਪਿਆਰ ਹੈ। ਇਸ ਵਾਰ ਮੇਰੇ ਦੋਸਤ ਔਰ ਮੇਰਾ ਜਿਹੜਾ ਦੋਸਤ ਹੁੰਦਾ ਨਾ, ਦੋਸਤ ਦਾ ਮਤਲਬ ਪਤਾ ਕੀ ਹੁੰਦਾ? ਸੁਣ ਕੇ ਜਾਇਓ। ਦੋਸਤ ਇਹ ਲਿਖਿਆ ਜਾਂਦਾ ਦੱਦੇ ਨੂੰ ਹੋੜਾ ਸੱਸਾ ਤੱਤਾ, ਇਹ ਹਿੰਦੀ ਦਾ ਲਫ਼ਜ਼ ਹੈ। ਇਹਦੇ ਵਿੱਚ ਡੈਸ਼ ਪਾ ਦਿਓ, ਇਹਦਾ ਮਤਲਬ ਪਤਾ ਲੱਗ ਜੂ। ਦੋ ਡੈਸ਼ ਸੱਤਿਆ, ਦੋ ਸਚਾਈਆਂ, ਦੋ ਸੱਚ। ਜੇ ਸੱਚ ਇੱਕ ਪਾਸੇ ਹੋਵੇ ਫਿਰ ਬਾਹਲੀ ਦੇਰ ਨਹੀਂ ਚੱਲਦਾ। ਸੋ ਦੋਸਤ ਹੈ ਮੇਰਾ ਕਰਮਜੀਤ, ਅਸੀਂ ਦੋਨੇ ਸੱਚੇ ਬੰਦੇ ਆ। ਅਸੀਂ ਪਹਿਲਾਂ ਤੋਂ ਸੱਚੇ ਦਿਲੋਂ ਮਿਹਨਤ ਕਰਦੇ ਰਹੇ ਹਾਂ, ਗਰੀਬੀਆਂ ਚੋਂ ਨਿਕਲ ਕੇ ਇੱਥੇ ਤੱਕ ਪਹੁੰਚੇ ਹਾਂ। ਦੋਨੇ ਹੱਥ ਉੱਪਰ ਚੱਕ ਕੇ ਦੋ ਨਾਰੇ ਲਾ ਦਿਓ, ਇਨਕਲਾਬ। ਥੋੜਾ ਜਿਹਾ ਹੋਰ ਹੈ ਇੱਧਰ ਖੋਟਿਆਂ ਖੋਟਿਆਂ ਵਾਲੇ ਪਾਸੇ ਤਾਂ ਪਹੁੰਚੇ, ਕਿਸੇ ਪਾਸੇ ਤਾਂ ਪਹੁੰਚੇ ਕੁਛ। ਇਨਕਲਾਬ, ਇਨਕਲਾਬ, ਬੋਲੇ ਸੋ ਨਿਹਾਲ। ਇੰਨੇ ਪਿਆਰ ਸਤਿਕਾਰ ਨਾਲ ਸੁਣਿਆ, ਜਿਉਂਦੇ ਵਸਦੇ ਰਹੋ, ਆਬਾਦ ਰਹੋ, ਜ਼ਿੰਦਾਬਾਦ ਰਹੋ। ਹੌਲੀ ਜਾਇਓ, ਆਰਾਮ ਨਾਲ ਜਾਇਓ। ਮਾਵਾਂ ਭੈਣਾਂ ਨੇ, ਬੱਚੇ ਵੀ ਨੇ, ਬਜ਼ੁਰਗ ਵੀ ਨੇ। ਮਿਲਦੇ ਰਵਾਂਗੇ, ਜਦੋਂ ਬੁਲਾਓਗੇ ਮੈਂ ਹਾਜ਼ਰ ਹੋ ਜਾਊਂਗਾ। ਬਹੁਤ ਬਹੁਤ ਧੰਨਵਾਦ।